Audio Jungle.
ਬੋਲੋ ਜੀ।
ਮੈਂ ਪ੍ਰਗਟ ਸਿੰਘ ਜਾਮਾ ਰਾਏ, ਮੀਤ ਪ੍ਰਧਾਨ, ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਪਿੰਡ ਤੁੜ ਵਿਖੇ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਅੱਜ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਨ ਆ। ਉਹ ਸ਼ਹੀਦੀ ਦਿਨ ਦੇ ਉੱਤੇ ਕਿਸਾਨ, ਜਿਨ੍ਹਾਂ ਨੂੰ ਜ਼ਮੀਨਾਂ ਦਾ ਮਾਲਕ ਉਸ ਵੇਲੇ ਬੰਦਾ ਸਿੰਘ ਬਹਾਦਰ ਜੀ ਨੇ ਬਣਾਇਆ, ਤੇ ਅੱਜ ਜਿਹੜੇ ਕਿਸਾਨ ਜ਼ਮੀਨਾਂ ਦੇ ਮਾਲਕ ਆ, ਤੇ ਉਹਨਾਂ ਵੱਲੋਂ ਇਹ ਜਿਹੜਾ ਉਸ ਵੇਲੇ ਜਿਹੜੇ ਰਾਜੇ ਮਹਾਰਾਜੇ ਸੀ, ਬਾਦਸ਼ਾਹ ਸੀ ਜਾਂ ਜਿਹੜੇ ਜ਼ਗੀਰਦਾਰ ਸੀ, ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਇਹ ਜਿਹੜੀਆਂ ਵਾ ਉਹ ਲੋਕਾਂ ਦੇ ਵਿੱਚ ਉਹਦੀ ਵੰਡ ਕੀਤੀ ਗਈ ਤੇ ਇੱਕ ਅਜਿਹਾ ਰਾਜ ਸਥਾਪਿਤ ਜਿਹੜਾ ਬਰਾਬਰਤਾ ਵਾਲਾ ਹੋਵੇ, ਜਿਹਦੇ ਵਿੱਚ ਜਾਤ ਪਾਤ ਨਾ ਹੋਵੇ, ਤੇ ਉਹ ਉਹਨੂੰ ਸਿਰਜਣ ਦਾ ਉਹਨਾਂ ਨੇ ਯਤਨ ਕੀਤਾ। ਤੇ ਅੱਜ ਆਪਾਂ ਵੇਖਿਆ ਉਹਦੇ ਤੋਂ ਬਾਅਦ ਦੇ ਵਿੱਚ ਵੀ ਬਹੁਤ ਸਾਰੀਆਂ ਲਹਿਰਾਂ, ਅਸੀਂ ਚਾਚਾ ਅਜੀਤ ਸਿੰਘ ਨੂੰ ਯਾਦ ਕਰਦੇ ਹਾਂ, ਅਸੀਂ ਉਹਨਾਂ ਯੋਧਿਆਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਮੁਜ਼ਾਹਰਾ ਲਹਿਰ ਦੀ ਅਗਵਾਈ ਕੀਤੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਆ ਉਹਨਾਂ ਦੇ ਮਾਲਕੀ ਹੱਕ ਦਿਵਾਉਣ ਦੇ ਲਈ ਕੰਮ ਕੀਤਾ। ਤੇ ਅੱਜ ਵੀ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਇੱਦਾਂ ਦੀਆਂ ਵਾ ਜਿਨ੍ਹਾਂ ਦੇ ਮਾਲਕੀ ਹੱਕਾਂ ਲਈ ਜਿਹੜੇ ਕਿਸਾਨ ਲੜ ਰਹੇ ਆ, ਉਹਦੇ ਲਈ ਅੱਜ ਦਾ ਦਿਨ ਬੜਾ ਅਹਿਮ ਦਿਨ ਆ, ਜਿਹਦੇ ਉੱਤੇ ਸਾਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਮਿਲਦੀ ਆ, ਸਾਨੂੰ ਜਾਤ ਪਾਤ ਦੇ ਖਿਲਾਫ ਲੜਨ ਦੀ ਪ੍ਰੇਰਨਾ ਮਿਲਦੀ ਆ। ਅੱਜ ਸਾਨੂੰ ਜਿਹੜਾ ਅਮੀਰ ਗਰੀਬ ਦਾ ਪਾੜਾ ਆ ਉਹਨੂੰ ਖਤਮ ਕਰਨ ਦੀ ਪ੍ਰੇਰਨਾ ਮਿਲਦੀ ਆ। ਅੱਜ ਜਿਹੜੇ ਸਾਡਾ ਦੇਸ਼ ਦੀ ਸਰਕਾਰਾਂ ਆ ਉਹ ਜਦੋਂ ਕਾਰਪੋਰੇਟ ਦੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ, ਉਸ ਵੇਲੇ ਇਹਨਾਂ ਯੋਧਿਆਂ ਨੂੰ ਬਹੁਤ ਵੱਡਾ ਯਾਦ ਕਰਨ ਦੀ ਲੋੜ ਆ, ਤਾਂ ਕਿ ਇੱਥੇ ਬਰਾਬਰਤਾ ਵਾਲਾ ਸਮਾਜ ਸਿਰਜਿਆ ਜਾ ਸਕੇ, ਲੋਕਾਂ ਦਾ ਹੱਕ ਇਨਸਾਫ ਲੋਕਾਂ ਨੂੰ ਮਿਲ ਸਕੇ। ਉੱਦਾਂ ਦਾ ਰਾਜ ਪ੍ਰਬੰਧ ਸਿਰਜਣ ਲਈ ਤੇ ਕਿਸਾਨੀ ਹਿੱਤਾਂ ਦੀ ਰਾਖੀ ਲਈ ਅੱਜ ਪ੍ਰਣ ਲਿਆ ਗਿਆ ਜਮਹੂਰੀ ਕਿਸਾਨ ਸਭਾ ਦੇ ਕਾਰਕੁਨਾਂ ਵੱਲੋਂ।
ਹੋਰ ਕਿੰਨੇ ਹੋਣਾ?
ਕੱਟ ਕੇ ਕਰ ਲਾ।
ਕਿੰਨੇ ਹੋਣਾ?